ਵਾਲੀ ਗੱਲ ਆ, ਕੁੜੀਆਂ ਮੈਨੂੰ ਵੱਧ ਪਿਆਰ ਕਰਦੀਆਂ ਬਾਈ।
ਮੈਨੂੰ ਵੱਧ ਕਰਦੀਆਂ।
ਕੁੜੀਆਂ ਮੈਨੂੰ ਵੱਧ ਪਿਆਰ ਕਰਦੀਆਂ।
ਮੈਨੂੰ ਵੱਧ ਕਰਦੀਆਂ।
ਐ ਥੋੜੀ ਹੁੰਦਾ ਯਾਰ, ਤੂੰ ਤਾਂ ਕਮਲੀਆਂ ਗੱਲਾਂ ਕਰੀ ਨਾ, ਮੈਂ ਤਾਂ ਬਾਈ ਵੀਡੀਓ ਬਣਾਉਂਗਾ।
ਤੂੰ ਕਮਲੀਆਂ ਗੱਲਾਂ ਕਰਦਾ ਬਾਈ।
ਮੈਂ ਕਦੀਆਂ ਕਰੀ ਜਾਂਦਾ ਕਮਾਲ ਲੜਨ ਵਾਲੇ।
ਮੈਂ ਨੰਬਰ ਦੇਊਂ ਆਪਦਾ ਵਿੱਚ।
ਨੰਬਰ ਪਾਏਗਾ?
ਹਾਂ, ਪੱਕੀ ਗੱਲ ਹੈ, ਨੰਬਰ ਮੈਂ ਬੋਲ ਹੀ ਦਿੰਦਾ ਬਾਈ।
ਪੱਕੀ ਗੱਲ ਆ? ਪਾਓ ਬਾਈ ਪਾਓ।
ਗੱਲ ਆ ਲੜਾਈ ਵਾਲੀ, ਠੀਕ ਹੈ? ਗੱਲ ਇਹ ਹੈ ਲੜਾਈ ਵਾਲੀ ਕਾਕੂ ਨਾਲ ਅੱਜ ਤੇ ਖੜੇ ਵੀ ਅੱਧ ਚ ਹੀ ਆ ਹਨਾ, ਕਹਿੰਦੇ ਹੁੰਦੇ ਅੱਧ ਚ ਉਹ ਹੈ।
ਹਾਂ ਦੱਸੋ। ਹਾਂ ਹੂੰ ਹਾਂ
62849 99543 ਨੰਬਰ ਹੈ ਬਾਈ ਮੇਰਾ।
ਹਾਂ
ਤੇ ਕਮੈਂਟ ਕਰਕੇ ਨਾਲੇ ਫੋਨ ਕਰਕੇ ਦੱਸਿਓ ਵੀ ਕਿਹਦੀ ਆਵਾਜ਼ ਤਕੜੀ ਹੈ ਤੇ ਕਿਹਦੀ ਮਾੜੀ ਹੈ। ਇਹਨੂੰ ਗਾਉਣਾ ਨਹੀਂ ਆਉਂਦਾ, ਲੈਣਾ ਨਹੀਂ ਦੇਣਾ ਨਹੀਂ।
ਹਾਂ ਬਾਈ, ਮੈਂ ਮੇਰੀ ਗੱਲ ਸੁਣੋ, ਮੈਂ ਨਾ ਵੀਡੀਓ ਤਾਂ ਕਰਕੇ ਬਣਾਈ ਜਾਂਦਾ, ਠੀਕ ਆ? ਤੇ ਬਾਈ ਮੈਂ ਇੱਕ ਤੁਹਾਨੂੰ ਹਾਂ ਵੀ ਬਾਈ 5-5 ਹਜ਼ਾਰ ਦੀ ਸ਼ਰਤ ਲੱਗੂ ਬਾਈ, ਪੱਕੀ ਗੱਲ ਆ?
ਦੱਸਿਓ ਬਾਈ ਕਮੈਂਟ ਕਰਕੇ। ਲੱਗੀ ਬਾਈ, ਛੀ ਛੀ ਦੀ ਲੱਗੀ, ਪੱਕੀ ਗੱਲ ਹੈ।
ਜੇ ਨਾ ਦਿੱਤੇ?
ਮੈਂ ਦੇਊਂ ਛੀ ਯਾਰ, ਪੱਕੀ ਗੱਲ ਹੈ।
ਪੱਕੀ ਗੱਲ ਆ? ਲੈ ਫਿਰ ਸੁਣਾ ਫਿਰ, ਲੈ ਪਤਾ ਲੱਗ ਜੂ। ਲੈ ਬਾਈ ਗੱਲ ਹੋਈ ਆ ਗਾਣੇ ਦੀ, ਠੀਕ ਆ? ਤੇ ਮੈਂ ਚੌੜ ਨਹੀਂ ਕਰਦਾ ਬਾਈ, ਗਾਣਾ ਸੁਣਾਊਗਾ ਬਾਈ ਇੱਕ ਤੇ ਇੱਕ ਸੁਣਾਊਗਾ ਮੈਂ। ਜਿਹਦੀ ਹਾਂ ਇੱਕ ਇੱਕ ਪਹਿਰਾ ਵੀ ਜਿਹਦੀ ਆਵਾਜ਼ ਵਧੀਆ ਲੱਗੀ ਬਾਈ ਤਾਂ ਦੱਸੋ, ਜੇ ਫਰਕ ਸ਼ਰਕ ਲੱਗਿਆ ਤਾਂ ਵੀ ਦੱਸਿਓ ਬਾਈ, ਜੇ ਮੇਰੇ 'ਚ ਕਮੀ ਹੋਈ ਦੱਸੋ, ਕੋਈ ਗੁੱਸਾ ਨਹੀਂ।
ਪਹਿਰਾ ਪਹਿਰਾ ਇੱਕ ਪਹਿਰਾ। ਹਾਂ, ਪਹਿਲਾਂ ਤੂੰ ਸੁਣਾ ਬਾਈ।
ਪਰ ਸਾਡਾ ਪੂਰਾ ਸੱਚੀ ਮੁੱਚੀ। ਪਹਿਲਾਂ ਤੂੰ ਸੁਣਾ ਬਾਈ, ਪਹਿਲਾਂ ਤੂੰ ਸੁਣਾ।
ਨਹੀਂ, ਪਹਿਲਾਂ ਤੂੰ ਸੁਣਾ। ਲੈ ਸੁਣ।
ਹੂੰ
ਐਵੇਂ ਅਰਜ਼ ਕਰੋ ਡਾਡੇ ਰੱਬ ਅੱਗੇ, ਤੇ ਪੁੱਤਰ ਮਰਨ ਨਾ ਬੁੱਢਿਆਂ ਮਾਪਿਆਂ ਦੇ।
ਹੂੰ
ਹੋ ਨਿਆਣੀ ਨਾਰ ਦਾ ਮਰੇ ਨਾ ਪਤੀ ਲੋਕੋ, ਤੇ ਜਿੰਦ ਜਾ ਪੈਂਦੀ ਵਿੱਚ ਸਿਆਪਿਆਂ ਦੇ। ਹੋ ਬੂਟਾ ਪਾਲ ਪਲੋਸ ਕੇ ਤਿਆਰ ਕੀਤਾ, ਤੇ ਕਲੀ ਟੁੱਟ ਜਾਂਦੀ ਵਿੱਚ ਛਾਪਿਆਂ ਦੇ। ਉਹ ਨੱਕੋ ਨੱਥ ਸੁਹਾਗ ਵਾਲੀ ਟੁੱਟ ਜਾਂਦੀ, ਤੇ ਆਖਰ ਬੈਠ ਜਾਂਦੀ ਬੂਹੇ ਮਾਪਿਆਂ ਦੇ। ਸੁਣਾ ਹੁਣ ਤੂੰ
ਹਾਂ ਲੈ ਬਾਈ ਮੈਂ ਵੀ ਸੁਣਾਉਣਾ, ਜੇ ਵਧੀਆ ਲੱਗਿਆ ਬਾਈ ਦੱਸੋ, ਠੀਕ ਆ? ਤੇ ਕਹਿੰਦੇ ਬਾਈ ਮੈਨੂੰ ਨਾ 5000 ਰੁਪਏ ਦੇਣਾ ਪੈ ਜੇ, ਆਪਾਂ ਇਹ ਤੋਂ ਲੈਣਾ ਬਾਈ।
ਬਾਈ। ਮੈਨੂੰ ਨਾ ਦੇਣਾ ਬਾਈ, ਬੇਇੱਜ਼ਤੀ ਨਾ ਕਰਾ ਦੇ ਕਦੇ ਮੇਰੇ ਪੀਲੇ ਰੰਗ ਦੀ ਜਮੀ ਕਿਤੇ।
ਹਾਂ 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 ਠੀਕ ਆ ਬਾਈ।
ਸੁਣਾ।
ਤੂੰ ਮੇਰੀ ਕਿਉਂ ਹੋ ਸਕਦੀ ਨੀ, ਦੱਸ ਤੇਰੀ ਕੀ ਮਜਬੂਰੀ ਐ, ਮੈਂ ਤੇਰੇ ਬਿਨ ਜੀ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਏ। ਜੇ ਛੱਡ ਕੇ ਤੁਰ ਗਈ ਬੇਦਰਦੇ, ਤੇਰੇ ਮਗਰੋਂ ਅਸੀਂ ਫਨਾ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਲੈ ਬਾਈ ਮੇਰੀ ਬੇਇੱਜ਼ਤੀ ਨਾ ਕਰਾ ਲਿਓ ਬਾਈ।
ਬਾਈ ਟੁਕੜੇ ਕਰਤੇ ਪਹਿਲਾਂ ਜੀ ਇਹਨੇ, ਦੇਖ ਲਓ ਬਾਈ ਹਨਾ।
ਬਿਲਕੁਲ।
ਤੇ ਵੀਰ ਬਣ ਕੇ ਸਾਨੂੰ ਦੱਸਿਓ ਕਮੈਂਟ ਕਰਕੇ, ਤੇ ਨੰਬਰ ਵੀ ਬੋਲਤਾ ਬਾਈ, ਤੂੰ ਵੀ ਨੰਬਰ ਬੋਲ ਦੇ
ਹਾਂ ਨੰਬਰ ਬਾਈ ਮੇਰਾ ਹੈਗਾ 62831 99280, ਕਿਉਂਕਿ ਮੈਨੂੰ ਕੁੜੀਆਂ ਬਹੁਤ ਪਿਆਰ ਕਰਦੀਆਂ ਬਾਈ। ਸਹੀ ਗੱਲ ਆ, ਪੱਕੀ ਗੱਲ ਆ?
ਬਾਈ। ਮੈਨੂੰ ਵੀ ਬਹੁਤ ਕਰਦੀਆਂ। ਹਾਂ, 62849 99543 ਨੰਬਰ ਹੈ ਬਾਈ ਆਪਣਾ।
ਹਾਂ
ਜਦੋਂ ਮਰਜ਼ੀ ਦਿਨ ਰਾਤ ਬਾਈ ਲਾ ਕੇ ਦੱਸਿਓ ਵੀ ਆਵਾਜ਼ ਕਿਹਦੀ ਚੰਗੀ ਲੱਗੀ, ਕਿਹਦੀ ਕਿਵੇਂ ਲੱਗੀ, ਠੀਕ ਹੈ ਬਾਈ।
ਬਾਈ ਲੜਨ ਵਾਲੀ ਗੱਲ ਆ, ਕੁੜੀਆਂ ਮੈਨੂੰ ਵੱਧ ਪਿਆਰ ਕਰਦੀਆਂ ਬਾਈ, ਕੁੜੀਆਂ ਮੈਨੂੰ ਵੱਧ ਪਿਆਰ ਕਰਦੀਆਂ।
ਮੈਨੂੰ ਵੱਧ ਕਰ ਦਿਆਂਗੇ, ਮੈਨੂੰ ਵੱਧ ਕਰ ਦਿਆਂਗੇ।
ਫਿਰ ਸ਼ਰਤ ਨਾਲ ਕਿੰਨੇ ਕਿੰਨੇ ਲਾਉਣੀ ਆ?
ਲਾ ਲਾ 8-8 ਦੀ ਲੱਗੀ ਲਾ।
ਕਿੰਨੇ ਕਿੰਨੇ ਦੀ? ਲੈ ਲਾ ਲਾ।
ਲਾ ਯਾਰ।
ਲੈ ਵੀ ਜਿੰਨੀਆਂ ਕੁੜੀਆਂ ਮੈਨੂੰ ਪਿਆਰ
ਨਾ ਬਸ ਵੀ ਤੇਰੀ ਆਵਾਜ਼ ਓਕੇ ਹੈ।
ਉਹ ਬਾਈ ਜਿੰਨੀਆਂ ਕੁੜੀਆਂ ਪਿਆਰ ਕਰਦੀਆਂ ਤੇ ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ। ਜਿੰਨੀਆਂ ਕੁੜੀਆਂ ਪਿਆਰ ਕਰਦੀਆਂ, ਮੇਰੇ ਸੈਡ Song ਗਾਣੇ ਸੁਣਦੇ, ਵੱਧ ਤੋਂ ਵੱਧ ਸ਼ੇਅਰ ਕਰੋ।
ਬਾਈ ਮੇਰੇ ਬਾਰੇ ਸੁਣਦੇ।
ਲੈ ਮੈਂ ਨੰਬਰ ਦੁਬਾਰਾ ਲਿਖਾਉਣਾ ਬਾਈ, 6283199280।
ਮੈਂ ਦੁਬਾਰੇ ਲਿਖਾ ਦਿੰਦਾ, 6284999543।
ਠੀਕ ਆ, ਲੈ ਲੱਗ ਜੂ ਪਤਾ ਬਾਈ, ਠੀਕ ਆ। ਤੇ ਇਧਰੋਂ ਗੱਭਰੂ ਗਿਆਨੇ ਪਿੰਡ ਤੋਂ ਆ ਤੇ ਇਧਰੋਂ ਬਸ ਬਣਾ ਵਾਲੀ ਤੋਂ ਆ। ਲੈ ਲੱਗ ਜੂ ਪਤਾ, ਜਿੰਨੇ ਨੇੜੇ ਤੇੜੇ ਵਾਲੇ ਬਈ ਖਿੱਚ ਕੇ ਸ਼ੇਅਰ ਕਰ ਦਿਓ ਮੇਰਾ।
ਖਿੱਚ ਕੇ ਸ਼ੇਅਰ ਕਰ ਦਿਓ ਵੀਰ ਬਣ ਕੇ। ਤੇ ਇਸੇ ਤਰ੍ਹਾਂ ਰੰਗਾ ਰੰਗ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਆਵਾਂਗੇ, ਸੁਣਾਉਂਦੇ ਰਵਾਂਗੇ।
ਬਿਲਕੁਲ।
ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ।